ਆ ਕਰਤੂਤਾਂ ਦੇਖੋ ਜੀ ਹੁਣ ਇਹਨਾਂ ਦੀਆਂ। ਮਿੱਟੀ ਘੱਟਾ, ਧੂੰਆਂ ਧਾਰ, ਰੰਗ ਹੀ ਰੰਗ, ਇੱਕ ਦੂਜੇ ਉੱਪਰ ਐ ਹਮਲੇ ਕਰਨ ਲੱਗੇ ਹੁੰਦੇ ਆ ਵੀ ਅਸੀਂ ਤਾਂ ਬਹੁਤ ਵੱਡੀ ਜੰਗ ਜਿੱਤਣ ਲੱਗੇ ਹੋਏ ਆ। ਇੱਕ ਪਾਸਿਓਂ ਟਰਾਲੀ ਜਾ ਰਹੀ ਹੁੰਦੀ ਹੈ, ਦੂਸਰੇ ਪਾਸਿਓਂ ਟਰੈਕਟਰ ਜਾ ਰਿਹਾ ਹੁੰਦਾ ਤੇ ਇਸ ਢੰਗ ਦੇ ਨਾਲ ਰੰਗਾਂ ਦੇ ਇੱਕ ਦੂਜੇ ਦੇ ਉੱਪਰ ਹਮਲੇ ਕੀਤੇ ਜਾਂਦੇ ਨੇ। ਆਹ ਸਿੱਖੀ ਦਿੱਤੀ ਸੀ ਯਾਰ ਸਾਨੂੰ ਗੁਰੂ ਸਾਹਿਬ ਜੀ ਨੇ? ਕੋਈ ਤੁਹਾਨੂੰ ਸਮਝਾਉਣ ਵਾਲਾ ਨਹੀਂ, ਕੋਈ ਤੁਹਾਨੂੰ ਅਕਲ ਦੇਣ ਵਾਲਾ ਨਹੀਂ। ਤੁਹਾਡੇ ਘਰ ਦੇ ਤੁਹਾਨੂੰ ਇਹ ਸਮਝਾ ਕੇ ਨਹੀਂ ਭੇਜਦੇ ਵੀ ਸਾਨੂੰ ਗੁਰੂ ਸਾਹਿਬ ਜੀ ਨੇ ਕਿਹੜੀ ਸਿੱਖੀ ਦਿੱਤੀ ਸੀ। ਮਾਵਾਂ ਭੈਣਾਂ ਜਾਂਦੀਆਂ ਹੁੰਦੀਆਂ, ਆ ਮਛਰੀ ਹੋਈ ਮੰਡੀਰ, ਚਾਂਭਲੇ ਹੋਏ ਆ ਵਿਹਲੜ ਲਾਣਾ ਦੈੜ ਦੈੜ ਕਰਕੇ ਉਹਨਾਂ ਦੇ ਉੱਪਰ ਰੰਗ ਪਾ ਰਿਹਾ ਹੁੰਦਾ। ਇਹ ਹਾਲਾਤ, ਆਹ ਮਾਹੌਲ ਦਿੱਤਾ ਸੀ ਸਾਨੂੰ? ਆਹ ਹਾਲਾਤ ਤੁਸੀਂ ਇਸ ਧਰਤੀ ਦੇ ਉੱਪਰ ਪੈਦਾ ਕੀਤੇ। ਜਿਹੜੀਆਂ ਜਿਹੜੀਆਂ ਚੀਜ਼ਾਂ ਤੋਂ ਗੁਰੂ ਸਾਹਿਬ ਜੀ ਰੋਕਦੇ ਰਹੇ, ਉਹੀ ਉਹੀ ਚੀਜ਼ਾਂ ਗੁਰੂ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜ੍ਹ ਕੇ ਕਰ ਰਹੇ ਹਾਂ ਤੇ ਗੁਰੂ ਨੂੰ ਚਿੜਾ ਰਹੇ ਹਾਂ ਵੀ ਸਤਿਗੁਰੂ ਜੀ, ਤੁਸੀਂ ਰੋਕ ਲੈਂਦੇ। ਆਹ ਦੇਖੋ, ਆਹ ਦੇਖੋ, ਅਸੀਂ ਤਾਂ ਇਹ ਸਾਰਾ ਕੁਝ ਕਰਨਾ ਹੀ ਕਰਨਾ ਹੈ। ਟਰੈਕਟਰਾਂ ਦੇ ਉੱਪਰ ਬੋਰੀਆਂ ਭਰ ਭਰ ਕੇ ਰੱਖੀਆਂ ਹੋਈਆਂ ਤੇ ਮਛਰੀ ਹੋਈ ਮੰਡੀਰ ਵਿਹਲੜ ਲਾਣਾ ਇੱਕ ਦੂਜੇ ਦੇ ਉੱਪਰ, ਰੰਗ ਹੀ ਰੰਗ, ਰੰਗ ਹੀ ਰੰਗ, ਕਰਤੂਤਾਂ ਦੇਖੋ। ਤੇ ਇਹਨਾਂ ਨੇ ਜਾ ਕੇ ਐਨ ਕਹਿਣਾ ਵੀ ਅਸੀਂ ਤੇ ਬਹੁਤ ਵੱਡੇ ਧਰਮੀ ਬਣ ਕੇ ਆਏ ਆ, ਜਾਂ ਲੰਗਰ ਛਕ ਲਿਆ ਜਾਂ ਇੱਕ ਦੂਜੇ ਦੇ ਉੱਪਰ ਆਹ ਧੂੰਆਂ ਧਾਰ ਕਰ ਛੱਡਿਆ, ਮੰਡੀਰ ਨੇ ਇੱਕ ਦੂਜੇ ਦੇ ਉੱਪਰ ਰੰਗ ਪਾ ਛੱਡੇ, ਤਾਂ ਅਸੀਂ ਤਾਂ ਬਹੁਤ ਵੱਡੇ ਧਰਮੀ ਹਾਂ। ਹਰ ਸਾਲ, ਹਰ ਸਾਲ ਹੁੰਦਾ ਇਹ ਚੀਜ਼ਾਂ, ਹਰ ਸਾਲ ਹੁੰਦੀਆਂ ਨੇ। ਕੋਈ ਨਹੀਂ ਰੋਕਣ ਵਾਲਾ ਇਹਨਾਂ ਨੂੰ, ਕੋਈ ਨਹੀਂ ਸਮਝਾਉਣ ਵਾਲਾ।